ਥਾਣਾ ਵੇਰਕਾ ਅਧੀਨ ਆਉਂਦਾ ਇਲਾਕਾ ਜੀਟੀ ਰੋਡ ਪਠਾਨਕੋਟ ਨਜ਼ਦੀਕ ਦੂਨ ਇੰਟਰਨੈਸ਼ਨਲ ਸਕੂਲ ਇੱਕ ਕਾਰ ਨੂੰ ਛੇ ਨਵੰਬਰ ਦੀ ਰਾਤ ਨੂੰ ਅੱਗ ਲੱਗੀ ਸੀ, ਜਿਸ ਵਿੱਚ ਬੈਠੇ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਲੋਕਾਂ ਨੇ ਤੁਰੰਤ ਹਸਪਤਾਲ ਪਹੁੰਚਾਇਆ। ਜਾਣਕਾਰੀ ਦਿੰਦਿਆਂ ਹੋਇਆਂ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਗੱਡੀ ਦੀ ਬਾਰੀਕੀ ਨਾਲ ਜਾਂਚ ਕਰਨ ਤੇ ਲੱਗਦਾ ਹੈ ਕਿ ਇਸ ਨੂੰ ਪੈਟਰੋਲ ਨਾਲ ਅੱਗ ਲਗਾਈ ਗਈ ਹੈ ਅਤੇ ਇਸ ਵਿੱਚ ਇੱਕ ਇਲੀਗਲ ਪਿਸਟਲ ਵੀ ਬਰਾਮਦ ਹੋਇਆ ਹੈ, ਜਿਸ ਨੂੰ ਅੱਗ ਲੱਗਣ ਨਾਲ ਉਹ ਜਲ ਚੁੱਕਿਆ ਹੈ ਅਤੇ ਨਾਲ ਇੱਕ ਰਾਊਂਡ ਵੀ ਬਰਾਮਦ ਹੋਇਆ ਹੈ, ਜਿਹੜਾ ਕਿ ਅੱਗ ਦੇ ਸੇਕ ਨਾਲ ਪਿਘਲ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਜ਼ਖਮੀ ਵਿਅਕਤੀ ਨੂੰ ਪਹਿਲੋਂ ਅੰਮ੍ਰਿਤਸਰ ਤੇ ਫਿਰ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ, ਜਿੱਥੇ ਉਹਨਾਂ ਦੀ ਟੀਮ ਜਾਂਚ ਪੜਤਾਲ ਕਰਨ ਲਈ ਗਈ, ਪਰ ਉਥੋਂ ਦੇ ਡਾਕਟਰਾਂ ਨੇ ਕਿਹਾ ਕਿ ਮਰੀਜ਼ ਅਜੇ ਬਿਆਨ ਦੇਣ ਦੇ ਕਾਬਿਲ ਨਹੀਂ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਵੱਡੇ ਪੱਧਰ ਤੇ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਕੋਈ ਠੋਸ ਨਤੀਜੇ ਸਾਹਮਣੇ ਆਉਣ ਦੀ ਸੰਭਾਵਨਾ ਹੈ।
ਛੇ ਗਿਆਰਾਂ ਪੱਚੀ ਨੂੰ ਇੱਕ ਫਾਇਰ ਇਨਸੀਡੈਂਟ ਰਿਪੋਰਟ ਹੋਇਆ ਸੀ। ਇਹ ਇਨਫੋਰਮੇਸ਼ਨ ਮਿਲੀ ਸੀ ਵੀ ਬਟਾਲਾ ਰੋਡ ਤੇ ਡੂਨ ਇੰਟਰਨੈਸ਼ਨਲ ਸਕੂਲ ਦੇ ਲਾਗੇ ਇੱਕ ਮੰਟੈਰੋ ਕਾਰ ਆ, ਉਹਨੂੰ ਅੱਗ ਲੱਗ ਗਈ ਹੈ। ਜਦੋਂ ਇਨਫੋਰਮੇਸ਼ਨ ਮਿਲੀ, ਇਮੀਡੀਏਟਲੀ ਵੇਰਕਾ ਪੁਲਿਸ, ਉੱਥੇ ਐਸਐਚਓ ਮੌਕੇ ਤੇ ਪਹੁੰਚ ਗਏ ਸੀ। ਉਹ ਫਿਰ ਫਾਇਰ ਬ੍ਰਿਗੇਡ ਵਗੈਰਾ ਵੀ ਮੌਕੇ ਤੇ ਆ ਗਈਆਂ ਸੀਗੀਆਂ ਔਰ ਉੱਥੇ ਜਦੋਂ ਮੌਕੇ ਤੇ ਪਹੁੰਚੇ ਆ ਤੇ ਉਹ ਇਹ ਪਤਾ ਲੱਗਾ ਵੀ ਇੱਕ ਉਹਦੇ ਵਿੱਚ ਬੰਦਾ ਸੀਗਾ, ਉਹ ਅ, ਉਹ ਜ਼ਖਮੀ ਹੋ ਗਿਆ ਸੀ ਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ, ਰਾਹਗੀਰਾਂ ਨੇ ਉਹਨੂੰ ਆਲਰੇਡੀ ਹਸਪੀਟਲ ਭੇਜਤਾ ਸੀ। ਸਾਡੀ ਜਿਹਦਾ ਟੀਮ ਇਮੀਡੀਏਟਲੀ ਰਾਤ ਨੂੰ ਹੀ ਪਹੁੰਚ ਗਈ ਸੀਗੀ ਔਰ ਸਵੇਰ ਫਿਰ ਅ, ਉਹਨੂੰ ਪ੍ਰੋਪਰਲੀ ਉਹਨੂੰ ਅ, ਜਦੋਂ ਕਾਰ ਨੂੰ ਚੈੱਕ ਕੀਤਾ, ਕਿਉਂਕਿ ਅੱਗ ਲੱਗਣ ਕਰਕੇ ਉਹ ਸਾਰੀ ਸੜ ਚੁੱਕੀ ਸੀ, ਟਾਇਰ ਟੂਰ ਵੀ ਸੜ ਗਏ ਸੀਗੇ, ਤੇ ਸਾਡੀ ਪੁਲਿਸ ਟੀਮ ਨੇ ਉਹਨੂੰ ਐਫਐਸਐਲ ਦੀ ਟੀਮਾਂ ਦੇ ਨਾਲ ਪ੍ਰੋਪਰ ਉਹਨੂੰ ਜਦੋਂ ਚੈਕਿੰਗ ਕੀਤੀ ਔਰ ਉਹਦੇ ਵਿੱਚੋਂ ਇੱਕ ਬੱਤੀ ਬੋਰ ਦਾ ਰਿਵਾਲਵਰ ਮਿਲਿਆ, ਜੋ ਕਿ ਇਲੀਗਲ ਸੀਗਾ, ਕਿਉਂਕਿ ਉੱਤੇ ਕੋਈ ਨੰਬਰ ਵਗੈਰਾ ਨਹੀਂ ਸੀਗਾ। ਜਿਹੜਾ ਲਾਇਸੈਂਸਡ ਵੈਪਨ ਹੁੰਦਾ, ਉੱਤੇ ਬਕਾਇਦਾ ਨੰਬਰ ਵਗੈਰਾ ਲਿਖਿਆ ਹੁੰਦਾ। ਉੱਥੋਂ ਸਾਫ਼ ਉਹ ਪਹਿਲੀ ਨਜ਼ਰ ਇਹੀ ਪਾਇਆ ਗਿਆ ਸੀ ਵੀ ਇਹ ਵੈਪਨ ਇਲੀਗਲ ਹੈ ਔਰ ਉਹਦੇ ਮੁਕੱਦਮੇ ਸਬੰਧ ਵਿੱਚ ਵੀ ਸਾਡਾ ਜਿਹੜਾ ਥਾਣਾ ਵੇਰਕਾ ਹੈਗਾ, ਉੱਥੇ ਇੱਕ ਮੁਕੱਦਮਾ ਦਰਜ ਕੀਤਾ ਗਿਆ ਨੜਿੰਨਵੇਂ ਸੱਤ ਸੱਤ ਗਿਆਰਾਂ ਪੱਚੀ ਨੂੰ ਤਿੰਨ ਸੌ ਚੌਵੀ ਓਬਲੀਕ ਚਾਰ ਬੀਐਨਐਸ ਔਰ ਪੱਚੀ ਚੁਰੰਜਾ ਉਨਾਹਠ ਆਰਮ ਐਕਟ, ਇਹ ਮੁਕੱਦਮਾ ਦਰਜ ਕਰਤਾ ਗਿਆ ਔਰ ਇਹ ਉਸ ਤੋਂ ਬਾਅਦ ਉਹਨੂੰ ਹਰ ਪਹਿਲੂ ਤੇ ਤਫਤੀਸ਼ ਵੀ ਕੀਤੀ ਜਾ ਰਹੀ ਹੈ। ਇੰਜਰਡ ਜਿਹੜਾ ਹੈਗਾ, ਉਹਦਾ ਜਦੋਂ ਹਸਪੀਟਲ ਸਾਡੀ ਐਸਐਚਓ ਪਹੁੰਚੇ ਨੇ, ਉਹ ਪਤਾ ਲੱਗਾ ਉਹਦਾ ਨਾਮ ਉਹਨਾਂ ਦਾ ਸੁਖਦੇਵ ਸਿੰਘ ਹੈ, ਸਨ ਆਫ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂਆਂ, ਜ਼ਿਲ੍ਹਾ ਗੁਰਦਾਸਪੁਰ।